ਇੱਕ ਮੈਸੇਜ ਕੀ ਜਾਂਦਾ ਹੈ ਕਿ ਅਸੀਂ ਦਿੱਲੀ ਜਾਂ ਹੋਰ ਸੂਬਿਆਂ 'ਚ ਫਿਰ ਨਾ ਜਾਈਏ? ਪੱਤਰਕਾਰਾਂ ਦੇ ਬਿਆਨ ਵੀ ਸਾਹਮਣੇ ਆਏ ਆ, ਸਾਡੇ ਰਵੀ ਸੰਗਰਾ ਹੂਰ ਨੇ ਟੀਮ ਦੇ ਮੈਂਬਰ, ਉਹਨਾਂ ਤੇ ਅਟੈਕ ਹੁੰਦਾ, ਸਪੋਕਸਮੈਨ ਦੇ ਪੱਤਰਕਾਰ ਨੇ, ਉਹਨਾਂ ਤੇ ਅਟੈਕ ਹੁੰਦਾ। ਹੁਣ ਉਹਨਾਂ ਦੇ ਦਿਲ 'ਚ ਕੀ ਬੀਤਦੀ ਹੋਣੀ ਵੀ ਉਹ ਬਾਹਰ ਇਲੈਕਸ਼ਨ ਕਵਰ ਪੰਜਾਬ ਦਾ ਮੀਡੀਆ ਨਾ ਜਾਵੇ, ਫਿਰ ਵੀ ਦਿੱਲੀ ਆਉਣਾ ਗੁਨਾਹ ਹੋ ਗਿਆ, ਜਾਂ ਫਿਰ ਅਸੀਂ ਪੰਜਾਬੀ ਆ, ਸਾਨੂੰ ਇਹ ਮਤਲਬ ਖਮਿਆਜਾ ਭੁਗਤਣਾ ਪੈ ਰਿਹਾ।
ਗੱਲ ਦੱਸਾਂ ਕੀ ਹੈ ਜੀ, ਇਹ ਸਿਰਫ ਇੱਕ ਸੋਚ ਜਿਹੜੀ ਹੈ ਇਹਨਾਂ ਦੀ BJP ਵਾਲਿਆਂ ਦੀ ਨਿਕਲ ਕੇ ਬਾਹਰ, ਉੱਭਰ ਕੇ ਬਾਹਰ ਆ ਰਹੀ ਹੈ ਵੀ ਇਹ ਕਿਸ ਤਰ੍ਹਾਂ ਇੱਕ ਹੁੰਦਾ ਨਾ ਰਾਜ, ਇਹ ਦੱਬ ਕੇ ਰਾਜ ਕਰਾਉਣਾ ਚਾਹੁੰਦੇ ਨੇ। ਕਹਿੰਦੇ ਨੇ ਵੀ ਸਾਡਾ ਰਾਜ ਰਵੇ, ਜੇ ਅਸੀਂ ਇਸ਼ਾਰਾ ਦਈਏ ਤੇ ਬੈਠ ਜਾਂਦੇ, ਜੇ ਅਸੀਂ ਇਸ਼ਾਰਾ ਦਈਏ ਤੇ ਉੱਠ ਜਾਂਦੇ। ਜਿਹੜਾ ਸਿਰ ਚੁੱਕਦਾ ਉਹਦੇ ਨਾਲ ਤਸ਼ੱਦਦ ਕਰ ਦਿਓ, ਉਹ ਨਤੀਜਾ ਤੁਹਾਡੇ ਸਾਹਮਣੇ ਹੈ। ਸਾਡੇ ਪੱਤਰਕਾਰ ਭਾਈਚਾਰਾ ਕੀ ਮਾੜਾ ਕੀਤਾ ਉਹਨਾਂ, ਕੀ ਕਿਹਾ ਉਹਨਾਂ ਨੇ? ਅਸੀਂ ਸਾਨੂੰ ਪਤਾ ਲੱਗਾ, ਅਸੀਂ ਰਾਤ ਦੇ ਢਾਈ ਵਜੇ ਬਾਹਰ ਗਏ, ਠੀਕ ਹੈ। ਉਲਟ ਸਾਨੂੰ ਜਵਾਬ ਕੀ ਦਿੱਤਾ ਜਾਏ, ਕਹਿੰਦੇ ਕਹਿੰਦੇ ਜੀ ਇਨਕੋ ਲਾਠੋਂ ਸੇ ਲਾਠੀ ਸੇ ਪੀਟੋ ਇਨਕੋ। ਮੈਂ ਤੇ ਹੈਰਾਨ ਹਾਂ। ਆਪਾਂ ਉੱਥੇ ਰੌਲਾ ਰੱਪਾ ਪਾਇਆ, ਫਿਰ ਬਾਅਦ ਵਿੱਚ ਉਹਨਾਂ ਨੂੰ ਪੱਤਰਕਾਰਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਉਹਨਾਂ ਦਾ ਮੈਡੀਕਲ ਕਰਵਾਇਆ, ਕਰਵਾ ਕੇ ਫਿਰ ਉਹਨਾਂ ਨੂੰ ਸਵੇਰੇ ਜਿਹੜਾ ਛੱਡਿਆ। ਸੋ ਕਹਿਣ ਦਾ ਭਾਵ ਇਹਨਾਂ ਤਸ਼ੱਦਦ ਜਿਹੜਾ ਉਹ ਚੰਗਾ ਨਹੀਂ ਹੈ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵੇਲੇ ਦਿੱਲੀ ਮੌਜੂਦ ਹਾਂ, ਜਿੱਥੇ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ ਪੰਜ ਫਰਵਰੀ ਨੂੰ ਹੋਣਗੀਆਂ ਤੇ ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਆ। ਸੋ ਆਖਰੀ ਦਿਨ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸੋ ਪੰਜਾਬ ਤੋਂ ਤਮਾਮ ਮੰਤਰੀ ਨੇ ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਚੋਣ ਪ੍ਰਚਾਰ ਆ ਜਿਹੜਾ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਕੀਤਾ ਜਾ ਰਿਹਾ। ਸੋ ਬਟਾਲਾ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ, ਜੋ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਨਾਲ ਹੀ ਕਾਰਜਕਾਰੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ। ਸੋ ਗੱਲਬਾਤ ਕਰਦੇ ਹਾਂ। ਹਾਂ ਕਲਸੀ ਸਾਹਿਬ, ਕਿਵੇਂ ਦੇਖਦੇ ਹੋ ਦਿੱਲੀ ਦੇ ਵਿੱਚ ਚੋਣਾਂ ਨੇ ਪੰਜ ਫਰਵਰੀ ਨੂੰ ਹੋਣਗੀਆਂ, ਕਿ ਦਿੱਲੀ ਫਤਿਹ ਹੋਊਗੀ ਇਸ ਵਾਰ ਫਿਰ ਤੋਂ?
ਬਿਲਕੁਲ ਜੀ, ਜੋ ਲੋਕਾਂ ਦਾ ਮਾਹੌਲ ਦੇਖਣ ਨੂੰ ਨਜ਼ਰ ਆ ਰਿਹਾ ਹੈ, ਜੋ ਲੋਕਾਂ ਦੇ ਵਿੱਚ ਊਰਜਾ ਵੇਖਣ ਨੂੰ ਨਜ਼ਰ ਆ ਰਹੀ ਹੈ, ਕਿਉਂਕਿ ਲੋਕ ਕੰਮ ਨੂੰ ਵੋਟ ਪਾਉਂਦੇ ਆ। ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਕੰਮ ਕੀਤੇ ਨੇ, ਸੋ ਇਸ ਵਾਰ ਵੀ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਲੋਕ ਫਤਵਾ ਦੇਣਗੇ ਜੀ।
ਠੀਕ ਹੈ। ਹਾਂ, ਕਿੱਦਾਂ ਦੇਖਦੇ ਹੋ ਵੱਖ-ਵੱਖ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ, ਤਸਵੀਰਾਂ ਵੀ ਕੁਝ ਵਿਲੱਖਣ ਸਾਹਮਣੇ ਆ ਰਹੀਆਂ ਨੇ, ਕੁੱਟਮਾਰ ਹੋ ਰਹੀ ਆ ਹਨਾ, ਪੱਤਰਕਾਰਾਂ ਦੇ ਅਟੈਕ ਹੋ ਰਹੇ ਨੇ, ਕਿਵੇਂ ਦੇਖਦੇ ਹੋ ਵੀ ਐਵੇਂ ਚੋਣ ਆ ਸਹੀ ਮੰਨਦੇ ਹੋ, ਐਵੇਂ ਚੋਣਾਂ ਹੋਣੀਆਂ ਚਾਹੀਦੀਆਂ ਨੇ ਜਾਂ ਮਤਲਬ ਮਾਹੌਲ ਹੀ ਚੇਂਜ ਕਰ ਦਿੱਤਾ ਗਿਆ ਬਾਕੀ ਪਾਰਟੀਆਂ ਵੱਲੋਂ ਵੀ ਐਵੇਂ ਗੁੰਡਾਗਰਦੀ ਕਰਕੇ ਚੋਣਾਂ ਜਿੱਤ ਸਕਦੇ?
ਕਈ ਵਾਰ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਤੇ ਲੱਗਦਾ ਹੈ ਵੀ ਨਹੀਂ ਜੀ ਇਹ ਸਿਆਸੀ ਜਵਾਬ ਹੈ, ਪਰ ਦੁੱਖ ਦੀ ਗੱਲ ਇਹ ਹੈ ਸਾਡੇ ਪੱਤਰਕਾਰ ਉਹਨਾਂ ਨੇ ਮੈਸੇਜ ਲਾਇਆ ਪੁਲਿਸ ਨੂੰ ਵੀ ਇੱਥੇ ਸ਼ਰਾਬ ਜਿਹੜੀ ਆ ਉਹ ਵੰਡੀ ਜਾ ਰਹੀ ਹੈ। ਪੁਲਿਸ ਕੰਪਲੇਂਟ ਪੁਲਿਸ ਨੂੰ ਪਹੁੰਚੀ, ਪੁਲਿਸ ਉੱਥੇ ਆਈ, ਆ ਕੇ ਜਿਨ੍ਹਾਂ ਨੇ ਕੰਪਲੇਂਟ ਕੀਤੀ ਉਹਨਾਂ ਨੂੰ ਨਹੀਂ ਪਤਾ ਵੀ ਇਹ ਪੱਤਰਕਾਰ ਨੇ ਕੌਣ ਨੇ, ਉਹਨਾਂ ਨੂੰ ਚੁੱਕਿਆ, ਉਹਨਾਂ ਨੂੰ ਚੁੱਕ ਕੇ ਥਾਣੇ ਲੈ ਗਈ ਤੇ ਜਿਹੜੇ ਸ਼ਰਾਬ ਜਿਹੜੇ ਦੇ ਰਹੇ ਸੀ ਉਹਨਾਂ ਨੂੰ ਭਜਾ ਦਿੱਤਾ ਗਿਆ। ਸੋ ਇੱਕ ਹੁੰਦਾ ਧੱਕੇਸ਼ਾਹੀ ਦੀ ਅੱਤ ਹੁੰਦੀ ਆ। ਇਹ ਸਮਝ ਲਓ ਵੀ ਮੈਂ ਕਹਿੰਦਾ ਵੀ ਮੇਰੇ ਕੋਲ ਅਲਫਾਜ਼ ਨਹੀਂ ਵੀ ਜਿੰਨੀ ਕਿ ਇਹ ਧੱਕੇਸ਼ਾਹੀ ਕਰ ਰਹੇ ਨੇ, ਅੰਤ ਕਰ ਦਿੱਤਾ ਇਹਨਾਂ ਨੇ ਧੱਕੇਸ਼ਾਹੀ ਦਾ। ਇਹ ਦਬਾਉਣਾ ਚਾਹੁੰਦੇ ਨੇ, ਇਹ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਦਬਾਉਣਾ ਚਾਹੁੰਦੇ ਨੇ, ਉਹਨਾਂ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ। ਆ ਦੁੱਖ ਲੱਗਦਾ ਸਾਨੂੰ ਜਦੋਂ ਪੰਜਾਬ ਦੇ ਵਿੱਚ ਪੀਬੀ ਗੱਡੀ ਨੂੰ ਐਂ ਦੇਖ ਰਹੇ ਨੇ ਵੀ ਪਤਾ ਨਹੀਂ ਵੀ ਇਹਦੇ ਵਿੱਚ ਕੌਣ ਨੇ ਕੌਣ ਨਹੀਂ ਆ। ਜੇ ਕੋਈ ਪੰਜਾਬ ਤੋਂ ਬੰਦਾ, ਉਹਨੂੰ ਹੋਰ ਹੀ ਨਿਗਾਹ ਨਾਲ ਜਿਹੜੇ ਦਿੱਲੀ ਦੇ ਲੋਕ ਨਹੀਂ, ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੇ ਪੁਲਿਸ ਆਫੀਸਰ, ਮੈਂ ਤੇ ਹੈਰਾਨ ਹੋ ਰਿਹਾ ਵਾਂ ਵੀ ਇਹ ਕਿਹੜੀ ਸੋਚ ਨੂੰ ਲੈ ਕੇ ਚੱਲੇ ਆ, ਇਹ ਕੀ ਦੇਖ ਰਹੇ ਆ। ਸਾਡਾ ਦੇਸ਼ ਹੈ, ਸਾਡੀ ਦਿੱਲੀ ਹੈ, ਸਾਡੀ ਦਿੱਲੀ 'ਚ ਸਾਡਾ ਰਾਜ ਰਿਹਾ ਵਾ, ਹੁਣ ਵੀ ਲੋਕ ਸਾਨੂੰ ਫਤਵਾ ਦੇਣਗੇ। ਬਟ ਜਿਹੜੀ ਆ ਸੋਚਣੀ ਹੈ ਨਾ, ਇਹ ਇਹਨਾਂ ਨੂੰ ਜਦੋਂ ਤੱਕ ਇਹ ਆਪਣੀ ਸੋਚਣੀ ਦੇ ਵਿੱਚ ਸੁਧਾਰ ਨਹੀਂ ਨਾ ਲੈ ਕੇ ਆਉਣਗੇ, ਉਦੋਂ ਤੱਕ ਲੋਕ ਜਿਹੜੇ ਨੇ ਨਾ ਉਹ ਵੀ ਇਹਨਾਂ ਦੇ ਨਾਲ ਨਹੀਂ ਹੋਣਗੇ। ਵਿਲੱਖਣ ਤਰ੍ਹਾਂ ਦੀ ਰਾਜਨੀਤੀ ਜਿਹੜੀ ਇੱਥੇ ਦੇਖਣ ਨੂੰ ਮਿਲੀ ਹੈ, ਵਿਲੱਖਣ। ਮੈਂ ਇਹੋ ਜਿਹੀ ਰਾਜਨੀਤੀ, ਮੈਂ ਵੋਟਾਂ ਅੱਗੇ ਵੀ ਪੰਜਾਬ ਦੇ ਵਿੱਚ, ਮੈਂ ਗੁਜਰਾਤ ਵਿੱਚ ਵੀ ਗਿਆ, ਮੈਂ ਮੱਧ ਪ੍ਰਦੇਸ਼ ਵਿੱਚ ਵੀ ਗਿਆ, ਠੀਕ ਹੈ ਠੀਕ ਹੈ, ਧੱਕਾ ਉੱਥੇ ਵੀ ਕੀਤਾ, ਪਰ ਜੋ ਇੱਥੇ ਤੇ ਧੱਕੇ ਦਾ ਅੰਤ ਕਰਤਾ ਨਾ ਇਹਨਾਂ ਨੇ ਵੀ ਇਹ ਜਿੱਤਣੇ ਨਹੀਂ ਚਾਹੀਦੇ। ਹਰ ਬਸਤੀ, ਹਰ ਝੁੱਗੀ ਝੌਂਪੜੀ ਦੇ ਬਾਹਰ ਇਹਨਾਂ ਨੇ ਗੁੰਡੇ ਬਿਠਾਏ ਆਪਣੇ, ਕਹਿੰਦੇ ਵੀ ਜਿਹੜਾ ਵੀ ਆਉਂਦਾ ਵਾ ਉਸੇ ਉਸੇ ਟਾਈਮ ਸਾਨੂੰ ਦੱਸੋ। ਆ ਕੇ ਪ੍ਰਸ਼ਾਸਨ ਆ ਜਾਂਦਾ, ਪੁਲਿਸ ਆ ਜਾਂਦਾ, ਦਿਓ ਜੀ ਪਰਮਿਸ਼ਨ, ਦਿਓ ਜੀ ਪਰਮਿਸ਼ਨ, ਤੁਸੀਂ ਨਹੀਂ ਪ੍ਰਚਾਰ ਕਰ ਸਕਦੇ। ਫਿਰ ਉਹਨੂੰ ਲੈ ਜਾਂਦੇ ਨੇ ਥਾਣੇ, ਥਾਣੇ ਲੈ ਕੇ ਬਸ ਉਹਦਾ ਟਾਈਮ ਵੇਸਟ ਕਰਾਇਆ, ਬਿਠਾ ਦਿਓ, ਸ਼ਾਮ ਨੂੰ ਰਾਤ ਨੂੰ ਛੱਡ ਦਿਓ, ਬਸ ਇਹੋ ਹੀ ਸਿਲਸਿਲਾ ਚੱਲਦਾ ਰਿਹਾ। ਪਰ ਲੋਕ ਜੱਗ ਜ਼ਾਹਿਰ ਨੇ, ਜਿੰਨਾ ਇਹ ਵੱਧ ਧੱਕਾ ਕਰਦੇ ਸੀ ਉਹਨਾਂ ਲੋਕਾਂ ਦੀ ਸਿੰਪਥੀ ਜਿਹੜੀ ਸਾਡੇ ਨਾਲ ਜੁੜਦੀ ਸੀ, ਔਰ ਮੈਨੂੰ ਆਸ ਹੈ ਵੀ ਇਸ ਵਾਰ ਲੋਕ ਹੋਰ ਵੱਡਾ ਅੱਗੇ ਨਾਲੋਂ ਫਤਵਾ ਦੇਣਗੇ ਸਾਨੂੰ।
ਕਲਸੀ ਸਾਹਿਬ, ਠੀਕ ਆ, ਤੁਸੀਂ ਜਿਵੇਂ ਦੱਸਿਆ ਵੀ ਪੰਜਾਬ ਦੇ ਵਿੱਚ ਤੋਂ ਬਾਹਰ ਹੋਰ ਸੂਬਿਆਂ 'ਚ ਤੁਸੀਂ ਗਏ ਹੋ, ਚੋਣਾਂ ਹੋਈਆਂ ਨੇ, ਹਾਂ, ਕੀ ਲੱਗਦਾ ਵੀ ਜਿਹੜਾ ਮਾਹੌਲ ਉਰੇ ਸਿਰਜਿਆ ਗਿਆ ਕਿ ਪੰਜਾਬ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਪੱਤਰਕਾਰ ਵੀ ਆਉਂਦੇ ਆ, ਕਵਰੇਜ ਦੇ ਲਈ ਆਉਂਦੇ ਆ, ਕੀ ਉਹਨਾਂ ਦੇ ਨਾਲ ਪੰਜਾਬੀ ਇਸ ਤਰ੍ਹਾਂ ਦਾ ਜਾਂ ਪੁਲਿਸ ਆਪਣੀ ਉੱਥੇ ਵਤੀਰਾ ਕਰਦੀ ਹੈ?
ਦੇਖੋ ਜੀ, ਪੰਜਾਬ ਦੇ ਵਿੱਚੋਂ ਜਦੋਂ ਸਾਡੀਆਂ ਵੀ ਇਲੈਕਸ਼ਨਾਂ ਹੁੰਦੀਆਂ ਨੇ, ਮੇਰੀ ਐਮਪੀ ਦੀ ਇਲੈਕਸ਼ਨ ਸੀ, ਬਾਹਰੋਂ ਵੀ ਪੱਤਰਕਾਰ ਆਏ ਸੀ, ਹੋਰ ਵੀ ਟੀਮਾਂ ਪਹੁੰਚਦੀਆਂ ਨੇ, ਆਪਾਂ ਤੇ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ। ਸਾਡਾ ਪ੍ਰਸ਼ਾਸਨ ਉਹਨਾਂ ਨੂੰ ਇਹ ਕਹਿੰਦਾ ਵੀ ਯਾਰ ਇਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਾ ਆਵੇ, ਤੰਗੀ ਪਰੇਸ਼ਾਨੀ ਨਾ ਆਵੇ, ਅਸੀਂ ਤੇ ਪਲਕਾਂ ਤੇ ਬਿਠਾਉਂਦੇ। ਸਾਡੇ ਗੁਰੂਆਂ ਦੀ ਸਾਨੂੰ ਸੇਧ ਆ ਵੀ ਯਾਰ ਜਿਹੜਾ ਵੀ ਆਉਂਦਾ ਉਹਦਾ ਆਦਰ ਮਾਨ ਸਤਿਕਾਰ ਕਰੋ। ਪਰ ਮੈਂ ਹੈਰਾਨ ਹੁੰਨਾ ਵਾਂ ਵੀ ਇਹੋ ਜਿਹੀ BJP ਨੂੰ ਇਹੋ ਜਿਹੀ ਸੋਚ ਨਹੀਂ ਰੱਖਣੀ ਚਾਹੀਦੀ। ਉਹਨਾਂ ਨੂੰ ਇੱਕਸਾਰ ਇਹ ਹਾਰ ਜਿੱਤਿਆ ਲੋਕਾਂ ਨੇ ਡਿਸਾਈਡ ਕਰਨਾ ਕਿਹਨੂੰ ਵੋਟਾਂ ਪਾਉਣੀਆਂ ਨੇ, ਜਿਹਨੂੰ ਲੋਕ ਜਿਤਾਉਂਦੇ ਨੇ। ਸਰਕਾਰ ਸੈਂਟਰ ਦੀ ਹੋਣ ਕਰਕੇ ਤੁਹਾਡਾ ਫਰਜ਼ ਬਣਦਾ ਵੀ ਨਿਊਟਰਲ ਹੋ ਕੇ ਯਾਰ ਜੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਤੇ ਫਿਰ ਉਹਨੂੰ ਕੰਮ ਕਰਨ ਦਾ ਮੌਕਾ ਦਈਏ, ਉਹਨੂੰ ਫ੍ਰੀ ਹੈਂਡ ਦੇ ਦਈਏ ਵੀ ਯਾਰ ਵਧੀਆ ਕਰਕੇ ਵਿਖਾਲ, ਤੇਰੇ ਨਾਲ ਲੋਕ ਜੁੜੇ ਨੇ। ਨਾ ਚੰਗਾ ਕਰਕੇ ਵਿਖਾਲਣਗੇ, ਆਪੇ ਲੋਕ ਉਹਨੂੰ ਪਿੱਛੇ ਕਰ ਦੇਣਗੇ। ਪਰ ਜਦੋਂ ਉਹਦੀਆਂ ਲੱਤਾਂ ਖਿੱਚਣ ਤੇ ਮਗਰ ਲੱਗ ਜਾਂਦੇ ਆ ਨਾ, ਉਨੀ ਡਬਲ ਸਿੰਪਥੀ ਜਿਹੜੀ ਆ ਲੋਕਾਂ ਦੇ ਨਾਲ ਅਟੈਚ ਹੋ ਜਾ ਲੋਕਾਂ ਦੀ ਅਟੈਚ ਹੋ ਜਾਂਦੀ ਹੈ।
ਠੀਕ ਹੈ। ਕਲਸੀ ਸਾਹਿਬ, ਜਿਵੇਂ ਦਾ ਮਾਹੌਲ ਸਿਰਜਿਆ ਗਿਆ, ਪੱਤਰਕਾਰਾਂ ਦੇ ਹਮਲੇ ਹੁੰਦੇ ਆ, ਸਾਰੀ ਰਾਤ ਥਾਣੇ 'ਚ ਬਿਠਾਇਆ ਜਾਂਦਾ, ਇੱਕ ਮੈਸੇਜ ਕੀ ਜਾਂਦਾ ਹੈ ਕਿ ਅਸੀਂ ਦਿੱਲੀ ਜਾਂ ਹੋਰ ਸੂਬਿਆਂ 'ਚ ਫਿਰ ਨਾ ਜਾਈਏ? ਮਤਲਬ ਜਿਵੇਂ ਆ ਬਿਆਨ ਸਾਹਮਣੇ ਆ ਰਹੇ ਆ, ਪੱਤਰਕਾਰਾਂ ਦੇ ਬਿਆਨ ਵੀ ਸਾਹਮਣੇ ਆਏ ਆ, ਸਾਡੇ ਰਵੀ ਸੰਗਰਾ ਹੂਰ ਨੇ ਟੀਮ ਦੇ ਮੈਂਬਰ, ਉਹਨਾਂ ਤੇ ਅਟੈਕ ਹੁੰਦਾ, ਸਪੋਕਸਮੈਨ ਦੇ ਪੱਤਰਕਾਰ ਨੇ, ਉਹਨਾਂ ਤੇ ਅਟੈਕ ਹੁੰਦਾ, ਹੁਣ ਉਹਨਾਂ ਦੇ ਦਿਲ 'ਚ ਕੀ ਬੀਤਦੀ ਹੋਣੀ ਵੀ ਉਹ ਬਾਹਰ ਇਲੈਕਸ਼ਨ ਕਵਰ ਪੰਜਾਬ ਦਾ ਮੀਡੀਆ ਨਾ ਜਾਵੇ, ਫਿਰ ਵੀ ਦਿੱਲੀ ਆਉਣਾ ਗੁਨਾਹ ਹੋ ਗਿਆ, ਜਾਂ ਫਿਰ ਅਸੀਂ ਪੰਜਾਬੀ ਆ, ਸਾਨੂੰ ਇਹ ਮਤਲਬ ਖਮਿਆਜਾ ਭੁਗਤਣਾ ਪੈ ਰਿਹਾ?
ਨਹੀਂ ਨਹੀਂ, ਗੱਲ ਦੱਸਾਂ ਕੀ ਹੈ ਜੀ, ਇਹ ਸਿਰਫ ਇੱਕ ਸੋਚ ਜਿਹੜੀ ਹੈ ਇਹਨਾਂ ਦੀ BJP ਵਾਲਿਆਂ ਦੀ ਨਿਕਲ ਕੇ ਬਾਹਰ, ਉੱਭਰ ਕੇ ਬਾਹਰ ਆ ਰਹੀ ਹੈ ਵੀ ਇਹ ਕਿਸ ਤਰ੍ਹਾਂ ਇੱਕ ਹੁੰਦਾ ਨਾ ਰਾਜ, ਇਹ ਦੱਬ ਕੇ ਰਾਜ ਕਰਾਉਣਾ ਚਾਹੁੰਦੇ ਨੇ। ਇਹ ਕਹਿੰਦੇ ਨੇ ਵੀ ਸਾਡਾ ਰਾਜ ਰਵੇ, ਜੇ ਅਸੀਂ ਇਸ਼ਾਰਾ ਦਈਏ ਤੇ ਬੈਠ ਜਾਣ, ਜੇ ਅਸੀਂ ਇਸ਼ਾਰਾ ਦਈਏ ਤੇ ਉੱਠ ਜਾਣ। ਜਿਹੜਾ ਸਿਰ ਚੁੱਕਦਾ ਉਹਦੇ ਨਾਲ ਤਸ਼ੱਦਦ ਕਰ ਦਿਓ, ਉਹ ਨਤੀਜਾ ਤੁਹਾਡੇ ਸਾਹਮਣੇ ਹੈ। ਸਾਡੇ ਪੱਤਰਕਾਰ ਭਾਈਚਾਰਾ ਕੀ ਮਾੜਾ ਕੀਤਾ ਉਹਨਾਂ ਨੇ, ਕੀ ਕਿਹਾ ਉਹਨਾਂ ਨੇ? ਅਸੀਂ ਸਾਨੂੰ ਪਤਾ ਲੱਗਾ, ਅਸੀਂ ਰਾਤ ਦੇ ਢਾਈ ਵਜੇ ਬਾਹਰ ਗਏ, ਠੀਕ ਹੈ, ਉਲਟ ਸਾਨੂੰ ਜਵਾਬ ਕੀ ਦਿੱਤਾ ਜਾ, ਕਹਿੰਦੇ ਕਹਿੰਦੇ ਜੀ ਇਨਕੋ ਲਾਠੋਂ ਸੇ ਲਾਠੀ ਸੇ ਪਿਟੋ ਇਨਕੋ। ਮੈਂ ਤੇ ਹੈਰਾਨ ਹਾਂ। ਫਿਰ ਬਾਅਦ ਵਿੱਚ ਜਦੋਂ ਆਪਾਂ ਉੱਥੇ ਰੌਲਾ ਰੱਪਾ ਪਾਇਆ, ਫਿਰ ਬਾਅਦ ਵਿੱਚ ਉਹਨਾਂ ਨੂੰ ਪੱਤਰਕਾਰਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਉਹਨਾਂ ਦਾ ਮੈਡੀਕਲ ਕਰਵਾਇਆ, ਕਰਵਾ ਕੇ ਫਿਰ ਉਹਨਾਂ ਨੂੰ ਸਵੇਰੇ ਜਿਹੜਾ ਛੱਡਿਆ। ਸੋ ਕਹਿਣ ਦਾ ਭਾਵ ਇਹਨਾਂ ਤਸ਼ੱਦਦ ਜਿਹੜਾ ਉਹ ਚੰਗਾ ਨਹੀਂ ਹੈ, ਮੈਂ ਇਹ ਕਹਿ ਸਕਦਾ।
ਠੀਕ ਆ, ਆਖਰੀ ਕੁਐਸਚਨ ਆ ਮੇਰਾ, ਇੰਨਾ ਤਸ਼ੱਦਦ ਵੀ ਹੋ ਗਿਆ, ਠੀਕ ਆ, ਤੁਸੀਂ ਵੀ ਪ੍ਰੋਟੈਸਟ ਕੀਤਾ, ਤੁਸੀਂ ਨਾਲ ਖੜੇ ਆ ਪੰਜਾਬ, ਕਿਉਂਕਿ ਪੰਜਾਬੀ ਸੀ ਆਪਾਂ, ਜਿਵੇਂ ਕਹਿ ਦਿੰਦੇ ਆ ਬਾਹਰਲੇ ਮੁਲਕ 'ਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ। ਚਲੋ ਬਹੁਤ ਵਧੀਆ ਤੁਸੀਂ ਵੀ ਸਾਥ ਦਿੱਤਾ। ਇੱਕ ਮੈਸੇਜ ਲਾਸਟ ਦਿੱਲੀ ਵਾਸੀਆਂ ਨੂੰ, ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਆ, ਕੀ ਕੇਜਰੀਵਾਲ ਦੀ ਸੋਚ ਤੇ ਲੋਕ ਪਹਿਰਾ ਦੇਣਗੇ?
ਮੈਂ ਦਿੱਲੀ ਵਾਲਿਆਂ ਨੂੰ ਇੱਕੋ ਮੈਸੇਜ ਦੇਣਾ ਚਾਹੁੰਦਾ, ਹੱਲੇ ਸਰਕਾਰ ਆਈ ਨਹੀਂ BJP ਦੀ ਦਿੱਲੀ 'ਚ, ਪਰ ਇਹਨਾਂ ਦਾ ਗੁੰਡਾ ਰਾਜ ਤੁਸੀਂ ਦੇਖ ਲਿਆ। ਹਰ ਬਸਤੀਆਂ ਤੇ ਹਰ ਝੁੱਗੀ ਝੌਂਪੜੀਆਂ ਤੇ ਬਾਹਰ ਇਹਨਾਂ ਦੇ ਬੰਦੇ ਬੈਠੇ ਨੇ। ਆ ਤੁਸੀਂ ਕੱਲ ਇੱਕ ਵੀਡੀਓ ਦੇਖੀ ਹੋਊਗੀ, ਜਿਹੜੀ ਐਲਈਡੀ ਵੈਨ ਆ ਉਹਨੂੰ ਕਿਸ ਤਰ੍ਹਾਂ ਤੋੜਿਆ ਭੰਨਿਆ ਜਾ ਰਿਹਾ ਵਾ, ਸਾਡੇ ਪੱਤਰਕਾਰ ਭਾਈਚਾਰਿਆਂ ਨਾਲ ਕਿਸ ਤਰ੍ਹਾਂ ਤਸ਼ੱਦਦ ਕਰ ਰਹੇ ਨੇ। ਹੱਲੇ ਤੇ ਮੈਂ ਦਿੱਲੀ ਵਾਲਿਆਂ ਨੂੰ ਇਹ ਕਹਿ ਸਕਦਾ ਵੀ ਇਹਨਾਂ ਦੀ ਸੋਚ ਜਿਹੜੀ ਹੈ ਬਹੁਤ ਐਡਵਾਂਸ ਕਹਿ ਸਕਦੇ ਆ, ਵੀ ਜਿਨ੍ਹਾਂ ਨੇ ਇਹਨੂੰ ਮੈਨੇਜ ਕਰਕੇ ਰੱਖਿਆ ਵੀ ਨਹੀਂ ਠੀਕ ਹੈ ਸੈਂਟਰ 'ਚ ਤੂੰ ਆ ਸਕਦਾ, ਪਰ ਸੈਂਟਰ 'ਚ BJP ਆ ਸਕਦੀ ਹੈ, ਪਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਰਹੂਗੀ। ਜੇ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਨੂੰ ਫਤਵਾ ਦਿੰਦੇ ਨੇ, ਅਸੀਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਇਹਨਾਂ ਲੋਕਾਂ ਚੋਂ ਨਿਕਲ ਕੇ ਆਈ ਹੈ, ਇਹ ਆਮ ਆਦਮੀ ਪਾਰਟੀ ਆਮ ਲੋਕਾਂ ਦੇ ਜਿਹੜੇ ਮੈਂ ਕਹਿ ਸਕਦਾ ਵੀ ਇਹ ਰਾਜ ਭਾਗ ਕਰਨ ਵਾਲੇ ਨੇ। ਸੋ ਮੇਰੀ ਬੇਨਤੀ ਹੈ ਤਗੜੇ ਹੋ ਕੇ ਤੁਹਾਨੂੰ ਫਿਰ ਮੌਕਾ ਮਿਲਿਆ, ਜੇ ਇਹਨਾਂ ਨੂੰ ਮੌਕਾ ਦੇ ਦਿੱਤਾ ਤੇ ਫਿਰ ਨਤੀਜੇ ਜਿਹੜੇ ਆ ਤੁਸੀਂ ਆ ਮੈਂ ਕਹਿ ਸਕਦਾ ਵੀ ਪੰਜਾਬੀ 'ਚ ਜਿਸ ਤਰ੍ਹਾਂ ਮੈਡੀਸਨ ਕੋਈ ਦਿੰਦੇ ਨਾ, ਉਹ ਐਮ ਆਰ ਤੇ ਪਹਿਲਾਂ ਸੈਂਪਲ ਚੈੱਕ ਕਰਾਉਂਦੇ ਨੇ, ਇਹ ਸੈਂਪਲ ਤੇ ਸਾਨੂੰ ਦਿੱਤਾ ਇਹਨਾਂ ਨੇ ਆ ਇਲੈਕਸ਼ਨਾਂ ਦੇ ਵਿੱਚ ਹੀ। ਜੇ ਕਿਤੇ ਨਾ ਕਿਤੇ ਜੇ ਉਲਟ BJP ਅੱਗੇ ਕਰ ਦਿੰਦੇ ਫਿਰ ਤਸ਼ੱਦਦਾਂ 'ਚ ਹੀ ਰਵਾਂਗੇ ਅਸੀਂ। ਮੈਂ ਇਹੋ ਦਿੱਲੀ ਦੇ ਲੋਕਾਂ ਨੂੰ ਬੇਨਤੀ ਕਰਦਾ, ਤਗੜੇ ਹੋ ਕੇ ਆਮ ਆਦਮੀ ਪਾਰਟੀ ਦਾ ਸਾਥ ਤੁਸੀਂ ਅੱਗੇ ਵੀ ਦਿੱਤਾ ਔਰ ਤੁਹਾਡੇ ਕਰਕੇ, ਦਿੱਲੀ ਦੇ ਲੋਕਾਂ ਕਰਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਔਰ ਅਰਵਿੰਦ ਕੇਜਰੀਵਾਲ ਜੀ ਨੇ ਤੁਸੀਂ ਇੱਥੋਂ ਜਿਤਾਇਆ, ਜਿਤਾਉਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ ਨੇ ਮੱਧ ਪ੍ਰਦੇਸ਼, ਗੁਜਰਾਤ, ਹਰਿਆਣਾ, ਛੱਤੀਸਗੜ੍ਹ, ਗੋਆ, ਜੰਮੂ ਕਸ਼ਮੀਰ ਵਾਲੀ ਸਾਈਡਾਂ ਤੇ ਵੀ ਆਪਣਾ ਸੰਗਠਨ ਜਿਹੜਾ ਆਮ ਆਦਮੀ ਪਾਰਟੀ ਦਾ ਤਿਆਰ ਕੀਤਾ। ਸੋ ਇੱਕ ਇਮਾਨਦਾਰ ਬੰਦੇ ਨੂੰ ਅੱਗੇ ਲੈ ਕੇ ਆਓ ਤਾਂ ਜੋ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੁਧਾਰ ਸਕੇ। ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਵਿਧਾਇਕ ਬਟਾਲਾ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਦਾ ਆਖਣਾ ਹੈ ਕਿ ਦਿੱਲੀ ਦੇ ਵਿੱਚ ਭਾਜਪਾ ਜਾਂ ਹੋਰ ਪਾਰਟੀ ਜਿਹੜੀ ਕਾਂਗਰਸ, ਉਹਨਾਂ ਵੱਲੋਂ ਗੁੰਡਾਗਰਦੀ ਜਿਹੜੀ ਕੀਤੀ ਜਾ ਰਹੀ ਹੈ ਤੇ ਜੋ ਪੱਤਰਕਾਰਾਂ ਦੇ ਉੱਤੇ ਪਿਛਲੀ ਰਾਤ ਹਮਲਾ ਹੁੰਦਾ ਉਸ ਦੀ ਵੀ ਨਿਖੇਧੀ ਕੀਤੀ ਹੈ ਤੇ ਨਾਲ ਹੀ ਕਿਹਾ ਕਿ ਦਿੱਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਲੋਕ ਨੇ ਜਿਹੜੇ ਅਰਵਿੰਦ ਕੇਜਰੀਵਾਲ ਨੂੰ ਫਤਵਾ ਦੇਣਗੇ ਤੇ ਦਿੱਲੀ ਜਿਹੜੀ ਆ ਵਿਕਾਸ ਕਾਰਜਾਂ ਦੀਆਂ ਲੀਹਾਂ ਤੇ ਇੱਕ ਵਾਰੀ ਪਹਿਲਾਂ ਸੀ ਜਿਵੇਂ ਫਿਰ ਤੋਂ ਆਊਗੀ। ਸੋ ਕੈਮਰਾ ਪਰਸਨ ਹਰਵਿੰਦਰ ਦੇ ਨਾਲ ਤੇਜਿੰਦਰ ਚੰਦੀ, the unmute, Delhi.